ਲੁਧਿਆਣਾ ਜ਼ਿਲ੍ਹੇ ਦੇ ਪਿੰਡ ਭੂੰਦੜੀ ਦੀ ਆਵਾਮ ਲੋਕ ਸਭਾ ਚੋਣਾਂ 'ਚ ਵੋਟਾਂ ਨਹੀਂ ਪਾਵੇਗੀ। ਸਿਆਸੀ ਪਾਰਟੀਆਂ ਤੋਂ ਖਫਾ ਪਿੰਡ ਨੇ ਇਕਜੁੱਟ ਹੁੰਦਿਆਂ ਚੋਣਾਂ ਦੇ ਬਾਈਕਾਟ ਦਾ ਐਲਾਨ ਕਰਦਿਆਂ ਸਾਰੇ ਉਮੀਦਵਾਰਾਂ ਦੀ ਪਿੰਡ ਵਿੱਚ No Entry ਦਾ ਫੈਸਲਾ ਕਰ ਲਿਆ ਹੈ। ਪਿੰਡ ਭੂੰਦੜੀ 'ਚ ਲੱਗ ਰਹੀ ਗੈਸ ਫੈਕਟਰੀ ਦੇ ਵਿਰੋਧ ਵਿੱਚ ਇਕੱਠੇ ਹੋਏ ਲੋਕਾਂ ਨੇ ਫੈਕਟਰੀ ਨੂੰ ਲੈ ਕੇ ਸਰਕਾਰ ਖਿਲਾਫ ਜਿੱਥੇ ਜ਼ੋਰਦਾਰ ਰੋਸ ਪ੍ਰਗਟਾਇਆ, ਉੱਥੇ ਇਸ ਮੁੱਦੇ ਤੇ ਹੋਰਨਾਂ ਸਿਆਸੀ ਪਾਰਟੀਆਂ ਦੀ ਭੂਮਿਕਾ ਤੇ ਵੀ ਤਿੱਖਾ ਵਿਰੋਧ ਪ੍ਰਗਟਾਇਆ। ਇਸ ਮੁੱਦੇ ਤੇ ਗੈਸ ਫੈਕਟਰੀ ਖਿਲਾਫ ਚੱਲ ਰਹੇ ਧਰਨੇ ਦੇ 35ਵੇਂ ਦਿਨ ਸੰਘਰਸ਼ ਕਮੇਟੀ ਨੇ ਮਜ਼ਦੂਰ ਦਿਵਸ ਨੂੰ ਮਨਾਉਂਦਿਆਂ ਇਹ ਫੈਸਲਾ ਲਿਆ। ਇਸ ਮੌਕੇ ਬੁਲਾਰਿਆਂ ਨੇ ਕਿਹਾ ਕਿ ਭੂੰਦੜੀ ਗੈਸ ਫੈਕਟਰੀ ਨੂੰ ਲੈ ਕੇ ਮੌਨ ਬੈਠੇ ਪ੍ਰਸ਼ਾਸਨ, ਚੁੱਪ ਬੈਠੀ ਸੱਤਾਧਾਰੀ ਧਿਰ ਅਤੇ ਇਸ ਮੁੱਦੇ ਤੋਂ ਪਾਸਾ ਵੱਟੀ ਬੈਠੀਆਂ ਹੋਰਾਂ ਸਿਆਸੀ ਪਾਰਟੀਆਂ ਦਾ ਅਸਲੀ ਮਨੋਰਥ ਚੋਣਾਂ ਵਿੱਚ ਵੋਟਾਂ ਲੈ ਕੇ ਸੱਤਾ ਹਾਸਲ ਕਰਕੇ ਜਨਤਾ ਦੇ ਮੁੱਦਿਆਂ ਨੂੰ ਭੁੱਲ ਜਾਣਾ ਆਦਤ ਬਣ ਚੁੱਕੀ ਹੈ। ਅਜਿਹੀ ਹੀ ਮਤਲਬੀ ਲੀਡਰਸ਼ਿਪ ਨੂੰ ਲੋਕਾਂ ਮੁੱਦੇ ਯਾਦ ਕਰਾਉਣ ਲਈ ਲੋਕਾਂ ਨੂੰ ਵੀ ਲੋਕ ਸੰਘਰਸ਼ ਅਪਣਾਉਣਾ ਪਵੇਗਾ, ਨਹੀਂ ਤਾਂ ਹਰ ਵਾਰ ਹੀ ਇਸ ਤਰ੍ਹਾਂ ਇਸ ਵਾਰ ਵੀ ਇਹ ਸੱਤਾਧਾਰੀ ਆਪਣਾ ਉੱਲੂ ਸਿੱਧਾ ਕਰਨ ਲਈ 30 ਦਿਨ ਲੋਕਾਂ ਦੀ ਕਚਹਿਰੀ 'ਚ ਝੂਠੇ ਵਾਅਦੇ, ਕਦੇ ਨਾ ਪੂਰੇ ਹੋਣ ਵਾਲੇ ਸੁਪਨੇ ਦਿਖਾ ਕੇ ਵੋਟਾਂ ਬਟੋਰ ਜਾਣਗੇ, ਪਰ ਇਸ ਵਾਰ ਭੂੰਦੜੀ ਪਿੰਡ ਦੇ ਲੋਕ ਇਹਨਾਂ ਦੀਆਂ ਗੱਲਾਂ ਵਿੱਚ ਨਹੀਂ ਆਉਣਗੇ। ਤੇ ਇਹ ਸਾਰੀ ਮੀਟਿੰਗ ਦੌਰਾਨ ਸਾਰੇ ਹੀ ਪਿੰਡ ਵੱਲੋਂ ਜੈਕਾਰੇ ਛੱਡ ਕੇ ਹਾਮੀ ਭਰੀ ਗਈ ਕਿ ਕਿਸੇ ਵੀ ਪਾਰਟੀ ਦਾ ਬੂਥ ਪਿੰਡ ਵਿੱਚ ਨਹੀਂ ਲੱਗਣ ਦਿੱਤਾ ਜਾਵੇਗਾ ਤੇ ਨਾ ਹੀ ਪਿੰਡ ਦਾ ਕੋਈ ਵੀ ਬੰਦਾ ਕਿਸੇ ਵੀ ਪਾਰਟੀ ਨੂੰ ਪਿੰਡ ਵਿੱਚ ਐਂਟਰ ਹੋਣ ਦੇਵੇਗਾ।
ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਸਾਡੀ ਫੈਕਟਰੀ 'ਚ ਹਾਜ਼ਰੀ ਹੁੰਦਾ ਓਨਾ ਟਾਈਮ ਸਾਰੇ ਲੀਡਰਾਂ ਦਾ ਪਿੰਡ 'ਚ ਵੜਨ ਦਾ ਬਿਲਕੁਲ ਨਹੀਂ ਆ। ਕੋਈ ਬੂਥ ਨਹੀਂ ਲੱਗੂਗਾ। ਨਗਰ ਸਾਰਾ ਇੱਕ ਆ, ਇਸ ਇਲਾਕੇ ਦੇ ਜੈਕਾਰਾ ਛੱਡਦਾ, ਬੋਲੇ ਸੋ ਨਿਹਾਲ!
ਇੱਕ ਹੋਰ ਕਰ ਦੋ ਪੂਰੇ। ਬਹੁਤ ਖੁਸ਼ੀ ਵਾਲੀ ਗੱਲ ਆ, ਆਪਣੇ ਪਿੰਡ ਨੂੰ ਥਾਂ ਥਾਂ ਦੀ ਠੀਕਰੀ ਕਹਿਣ ਵਾਲੇ ਅੱਜ ਆਪਾਂ ਸਾਰੇ ਇਕੱਠੇ ਆ। ਬੋਲੇ ਸੋ ਨਿਹਾਲ!